ਮੇਰਾ ਕੋਲ ਮੇਰਾ ਕੋਲ ਮੇਰਾ ਕੋਲ ਮੇਰਾ ਬਚਾਣਾ ਕਹਿੰਦੇ ਹੈ ਚਾਹ ਚਾੜ ਜਾਨੇ ਚਾਹ ਚੜ ਜਾਣੇ ਉਹ ਤਾਂ ਜੇ ਮੇਰੇ ਨਹੀਂ ਆਏ ਪਾ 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 ਮੇਰੇ ਕੋਲ ਚਾਹ ਚੜ ਜਾਣ ਲੱਗੇ ਸਹਾਰਾ ਮੇਰਾ ਕੋਲ ਹੈ ਕਿੰਦੇ ਦੱਸਿਆ ਵੀ ਤੁਹਾਡਾ ਮੁੰਡਾ ਤਾਂ ਦੁੱਧ ਲੈ ਆ ਜਾਂਦਾ ਹੀ ਇੱਥੇ ਤੇ ਉਹਨਾਂ ਕਿਹਦੇ ਦੁੱਧ ਪਾਨ ਗਏ ਸੂਏ ਵਾਲੇ ਪਾਸੇ ਤੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਹੋਆ ਇੱਥੇ ਉਹ ਕਿੰਨਾ ਕਤਲ ਕਰਕੇ ਇੱਥੇ ਛੁੱਟ ਦਿੱਤਾ ਇੱਥੇ ਪੈ ਲਿਆ ਦੇ ਸ਼ਾਕਾ ਨੂੰ ਉਹਦੇ ਨਾਲ ਕਿਹਨੇ ਲੜਾਈ ਝਗੜਾ ਹੈਗਾ ਨਹੀਂ ਉਹਦੇ ਨਾਲ ਕਿਸੇ ਦਾ ਵੀ ਚੰਗਾ ਭਲਾ ਸਭ ਨੂੰ ਬੁਲਾਉਂਦਾ ਸੀ ਕੰਮ ਤੇ ਗਿਆ ਕੰਮ ਕਰਦਾ ਸੀ ਲੜਾਈ ਝਗੜਾ ਕਿਸੇ ਨਾਲ ਹੀ ਉਹਦਾ ਹੈਗਾ ਨਹੀਂ ਨਾ ਕੋਈ ਬਹੁਜੀ ਗੱਲਬਾਤ ਹੀ ਨਾਲੋਂ ਭਾਜੀ ਸ਼ਸ਼ਰ ਜੀ ਕੀ ਗੱਲ ਹੋਈ ਹੈ ਕੀ ਨਾਮ ਸੀ ਜਿਹਦੇ ਮੁੰਡੇ ਦੇ ਰੋਹਿਤ ਨਾਂ ਹੈ ਭਾਜੀ ਇਹਦਾ ਤੇ ਕੰਮ ਤੇ ਗਿਆ ਵਾ ਤੇ ਕੰਮ ਤੋਂ 12 ਵਜੇ ਚਲੇ ਗਿਆ ਪਤਾ ਨਹੀਂ ਕਿਸੇ ਮੁੰਡੇ ਨੇ ਬੁਲਾਇ ਕਿ ਗੱਲ ਹੋਈ ਕੀ ਨਹੀਂ ਹੋਈ ਉਸ ਤੋਂ ਬਾਅਦ ਫੋਨ ਹੀ ਬੰਦ ਹੋਇਆ ਵਾ ਕਦੋਂ ਦਾ ਗਿਆ ਕਰੋ ਕਰ ਕੰਮ ਤੇ ਗਿਆ ਸਵੇਰ ਦਾ ਕੱਲ ਤਾਂ ਆ ਗਿਆ ਵਾ ਕੱਲ ਦਾ 9 ਵਜੇ 9 ਵੇ ਦਾ ਗਿਆ ਕੰਮ ਤੇ ਅੱਛਾ ਤੇ 12 ਵਜੇ ਕੰਮ ਤੋਂ ਚਲੇ ਗਿਆ ਵਾ ਤੇ ਉਹ ਤੋਂ ਬਾਅਦ ਇਹਦਾ ਨਹੀਂ ਪਤਾ ਨਾ ਫੋਨ ਲੱਗਦਾ ਹੈ ਨਾ ਕੁਝ ਹੋਰ ਹਾਂਜੀ ਤੇ ਮੁੜ ਕੇ ਸਵੇਰੇ ਦੁੱਧ ਹੀ ਆਇਆ ਤੇ ਦੁੱਧ ਨੂੰ ਹਣ ਦੱਸਿਆ ਵੀ ਤੁਹਾਡਾ ਮੁੰਡਾ ਤਾਂ ਦੁੱਧ ਲੈ ਆ ਜਾਂਦਾ ਹੀ ਇੱਥੇ ਤੇ ਉਹਨਾਂ ਕਿ ਦੁੱਧ ਪਾਨ ਗਏ ਸੂਏ ਵਾਲੇ ਪਾਸੇ ਤੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਵਾ ਇੱਥੇ ਛੜੀਆਂ ਵਿੱਚ ਪਹਿਲੀ ਵਿੱਚ ਅੱਛਾ ਹਾਂ ਤੇ ਇਹਦੇ ਕੱਟ ਲੱਗਾ ਹੀ ਇੱਥੇ ਆ ਤੂੰ ਵੱਡੀ ਹੈ ਸਾਰੀ ਤੇ ਮੂਦਰ ਨਿਸ਼ਾਨੀ ਮਾਰੇ ਕੁੱਟਣ ਦੇ ਜਿਵੇਂ ਕਿ ਲੜਾਈ ਝਗੜਾ ਹੋਇਆ ਹੁੰਦਾ ਤੇ ਇਦਾਂ ਹੀ ਤੇ ਉਹਨੂੰ ਕਿਤੇ ਛੋਟ ਛੋਟ ਕੇ ਰਹਾਤਾ ਹੈ ਮੇਰੇ ਖਿਆਲ ਨਾਲ ਤੇ ਠੰਡਾ ਆਇਆ ਹੈ ਪੂਰਾ ਹੈ ਸਰੀਰ ਦਾ ਮੁੱਠੀਆਂ ਬੰਦ ਹੋਈਆਂ ਹੈ ਆਕੜਿਆ ਹੈ ਤੇ ਪੀਲਾ ਹੋਇਆ ਹੈ ਤੇ ਹੁਣ ਆਪਾਂ ਮੁੜ ਕੇ ਪੁਲਿਸ ਵਾਲੇ ਆਏ ਤੇ ਥਾਣੇ ਖੜਿਆ ਉਹਨੂੰ ਤੇ ਪੋਸਟਮਾਰਟਮ ਵਾਸਤੇ ਲੈ ਕੇ ਗਏ ਕਿੰਨੀ ਉਮਰ ਹੈਗੀ ਉਮਰ ਉਹਦੀ 23-24 ਸਾਲ ਆ ਭਾਈ ਨਾ ਇੱਕਵਾਰਾ ਸੀ ਭਾਜੀ ਜਵਾਨ ਮੁੰਡਾ ਹੈ ਕੀ ਤੁਹਾਨੂੰ ਕੀ ਸ਼ਾਕਾ ਨੂੰ ਉਹਦੇ ਨਾਲ ਕਿਹਨ ਲੜਾਈ ਝਗੜਾ ਹੈਗਾ ਨਹੀਂ ਉਹਦੇ ਨਾਲ ਕਿ ਇਹਦਾ ਵੀ ਚੰਗਾ ਭਲਾ ਸਭ ਨੂੰ ਬੁਲਾਉਂਦਾ ਸੀ ਕੰਮ ਤੇ ਗਿਆ ਕੰਮ ਕਰਦਾ ਸੀ ਲੜਾਈ ਝਗੜਾ ਕਿਸੇ ਨਾਲ ਨਹੀਂ ਹੋਦਾ ਹੈਗਾ ਨਾ ਕੋਈ ਬਹੁਜੀ ਗੱਲਬਾਤ ਹੈ ਤੇ ਇਹੋ ਗੱਲ ਦਾ ਨਹੀਂ ਪਤਾ ਲੱਗਦਾ ਵੀ ਹੋਇਆ ਕੀ ਉਹਦੇ ਨਾਲ ਕੀ ਮੰਗ ਕਰਤੀ ਮੰਗ ਕਰਦੇ ਵੀ ਇਨਸਾਫ ਹੋਵੇ ਵੀ ਸਾਡੇ ਨਾਲ ਵੀ ਜਿੰਨੇ ਵੀ ਜੋ ਵੀ ਕੀਤਾ ਪਤਾ ਲੱਗੇ ਕਿ ਕੀ ਵਜ੍ਹਾ ਕੀ ਸੀ ਦੀ ਮੁੰਡੇ ਨੂੰ ਮਾਰ ਨਹੀਂ ਭਾਜੀ ਉਹਦੀ ਕਿਹਨਾਂ ਕੋਈ ਗੱਲਬਾਤ ਨਹੀਂ ਕੰਮ ਕਰ ਵਾਲਾ ਮੁੰਡਾ ਸੀ ਉਹ ਦੁਸ਼ਮਣੀ ਉਹਦੇ ਨਾਲ ਹੈਗੀ ਨਹੀਂ ਕਿਸੇ ਦੀ ਵੀ ਅਸੀਂ ਤੇ ਉਹ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿੰਨੇ ਵੀ ਜੋ ਵੀ ਕੀਤਾ ਵਾ ਪਤਾ ਲੱਗਾ ਜਾਵੇ ਉਹਦਾ ਉਹਨੂੰ ਸਜ਼ਾ ਮਿਲੇ ਜਾਵੇ ਉਹਦੀ ਪੁਲਸ ਆਈ ਹਾਂਜੀ ਪੁਲਸ ਆ ਗਈ ਸੀ ਭਾਜੀ ਪੁਲਸ ਕੀ ਕਹਿੰਦੀ ਪੁਲਸ ਆ ਗਈ ਸੀ ਤੇ ਉਹ ਮੁੜ ਕੇ ਪੋਸਟ ਮਾਰਨ ਮਾ ਆ ਕੇ ਕਹਿੰਦੇ ਉੱਥੇ ਅੰਮ੍ਰਿਤਸਰ ਲੈ ਕੇ ਗਏ ਆ ਤੇ ਉਹ ਇਹ ਤੇ ਕਰ ਵਾਪਸ ਨਹੀਂ ਆਏ ਉਥੋਂ ਘਰ ਦੇ ਦੇ ਫਾਦਰ ਸਾਹਿਬ ਜਿਹੜੇ ਮੁੰਡੇ ਦੇ ਡੈਡੀ ਉਹ ਵੀ ਅੰਮ੍ਰਿਤਸਰ ਹੀ ਗਏ ਇਹ ਦੋ ਹੀ ਭਰਾ ਹੈ ਭਾਜੀ ਦੂਜਾ ਅੰਬਾਲੇ ਜਾਂਦਾ ਵਾ ਕੰਮ ਤੇ ਉਹ ਡਿਊਟੀ ਤੇ ਆਇਆ ਨਹੀਂ ਇਹ ਤੇ ਕਰ ਉੱਥੇ ਰਹਿੰਦਾ ਵਾ ਇਹ ਮਾਂ ਪਿਓ ਲੱਗ ਕੇ ਰਹਿੰਦਾ ਸੀ ਇਹੋ ਮਲ ਸੇਵਾ ਸੁਭਾ ਕਰਦਾ ਆਪਣੇ ਮਾਂ ਪਿਓ ਦੀ ਤੇ ਉਹ ਮੁੰਡਾ ਨਹੀਂ ਰਿਹਾ ਸੇਵਾ ਵਾਲਾ ਇਹ ਤੇ ਮੇਰਾ ਤੁਹਾਨੂੰ ਪਾਲਾ ਜੇ ਪਰ ਪਾਲਜੀ ਕੀ ਗੱਲ ਹੈ ਮੈਂ ਉਹਦਾ ਨਾਨਾ ਹਾਂ ਜੀ ਉਹ 12 ਵਜੇ ਦਾ ਕੱਲ ਦਾ ਕਰੂੰਗਾ ਇਹ ਲੱਭਦੇ ਨਹੀਂ ਲੱਭਿਆ ਉਹ ਕਹਿੰਦਾ ਕਤਲ ਕਰਕੇ ਇੱਥੇ ਸੁੱਟ ਦਿੱਤਾ ਇੱਥੇ ਪੈ ਲਿਆ ਇਹ ਸਵੇਰੇ ਇਹਨਾਂ ਨੇ ਲਿਆਂਦਾ ਕੀਤਾ ਕਤਲ ਇੱਥੇ ਪੂਰੇ ਲੱਗੀ ਕੱਟ ਲੱਗਾ ਤੇ ਸੰਤ ਇਹਨਾਂ ਕੋਲ ਸੁਨਸਾਹ ਚਾਹੁੰਦੇ ਗਵਰਨਮੈਂਟ ਦਾ ਇਨਸਾਫ ਤੇ ਉਹ ਤੁਹਾਨੂੰ ਤਾਨੂੰ ਕੀ ਲੱਗਦਾ ਸ਼ੱਕ ਹੈਗਾ ਕਤਲ ਦਾ ਸ਼ੱਕ ਹੈ ਹੋਰ ਕਦਾ ਖਾਨ ਹੈ ਕਤਲ ਹੈ ਕਤਲਿਆ ਤੇ ਕੋਈ ਕਿੰਨੇ ਕੋਈ ਤੁਹਾਨੂੰ ਕੀ ਸ਼ੱਕ ਹੈ ਕਿ ਕੋਈ ਕੋਈ ਰੰਜਿਸ਼ ਹੋਵੇ ਕਿਸ ਦਿਨ ਨਹੀਂ ਨਹੀਂ ਕਿਸੇ ਨਾਲ ਰੰਜਿਸ਼ ਹੋਈ ਹੈ ਨਹੀਂ ਤੇ ਘਾਸਮ ਖੋਲਦਾ ਸਾਰਿਆਂ ਨੂੰ ਬੁਲਾਉਂਦਾ ਤੇ ਮਹੱਲੇ ਤੇ ਕਿਸੇ ਨਾਲ ਗੱਲਬਾਤ ਨਹੀਂ ਨਾ ਕੋਈ ਨਸ਼ਾ ਕਰਦਾ ਹੋ ਅੱਛਾ ਜਾਂ ਤਾਂ ਕੋਈ ਨਸ਼ਾ ਕਰਦਾ ਤਾਂ ਵੀ ਹੁੰਦਾ ਕੋਈ ਨਾ ਕੰਮ ਕੀ ਕਰਦਾ ਹੈ ਪੇਂਟ ਦਾ ਦਿਹਾੜੀ ਪੇਂਟ ਦਾ ਕੰਮ ਕਰਦਾ ਦਿਹਾੜੀ ਦਾ ਦਿਹਾੜੀ ਦਾ ਉਹ ਡਾੜੜਾ ਉਹ ਤੋਂ ਨਧੇ ਨੇ ਕੰਮ ਕਰਦਾ ਆ ਮਸ਼ੀਨਾਂ ਦੇ ਬਲੇਡ ਨਹੀਂ ਬੰਦੇ ਜਿਹੜੇ ਕੰਬਾਈਨਾਂ ਦੇ ਉਹ ਬਣਾਉਂਦਾ ਕੀ ਮੰਗ ਕਰਦੇ ਇਨਸਾਫ ਦੇ ਗਵਰਨਮੈਂਟ ਦਾ ਇਨਸਾਫ ਦਾ ਫੇ ਸਾਨੂੰ ਪੂਰੇ ਮੰਦਲਾਂ ਨੂੰ ਫੜਿਆ ਜਾ ਆਦਲ ਫੜੇ ਜਾਣ ਮੰਤਰ ਨੇ ਮੇਰਾ ਨਾਮ ਸੁਨੀਤਾ ਵਾ ਮੇਰੇ ਪੁੱਤ ਬੱਚੇ ਦਾ ਨਾਮ ਰੋਹਿਤ ਸੀ ਉਹਦੀ 26 ਸਾਲ ਜੇ ਗੱਲ ਕੀ ਹੈ ਨਾਲ ਕੁਛ ਵੀ ਨਹੀਂ ਮੈਨੂੰ ਨਹੀਂ ਭਾਜੀ ਪਤਾ ਕਰੋ ਤਾਂ ਮੈਂ ਕੰਮ ਤੇ ਤੋਹ ਰਿਆ ਵਾ ਮੈਂ ਕੰਮ ਤੇ ਤੋਹ ਰਿਆ ਮੁਰਕੇ ਨਹੀਂ ਮੈਨੂੰ ਪਤਾ ਕੰਮ ਵਾਲੇ ਕਹਿੰਦੇ 12 ਵਜੇ ਗਿਆ ਕਪੜੇ ਕੰਮ ਵਾਲੇ ਪਾਏ ਆ ਮੇਰੇ ਪੁੱਤ ਨੇ ਤਾਂ ਕਦੀ ਇਦਾਂ ਦੇ ਕਪੜੇ ਨਹੀਂ ਪਾਏ ਰੱਬ ਹੀ ਜਾਣੇ ਕੀ ਬਣਿਆ ਹੁੰਦੇ ਨਾ ਕੀ ਨਹੀਂ ਇੱਥੇ ਉਹਦੇ ਵਜ੍ਹਾ ਕੁਛ ਇਦਾਂ ਆ ਚੀਜ਼ ਤੇ ਮਾਰਿਆ ਆਇਆ ਤੇ ਇੱਥੇ ਆ ਹੋਰ ਕਿਤੇ ਉਹਦੇ ਕੋਈ ਸੱਟ ਨਹੀਂ ਕੁਛ ਨਹੀਂ ਆ ਕੁਛ ਵੀ ਨਹੀਂ ਸਾਨੂੰ ਕੁਝ ਨਹੀਂ ਆ ਮੈਨੂੰ ਨਹੀਂ ਪਤਾ ਕਿ ਨੇ ਕੀ ਦੁਸ਼ਮਨੀ ਕੱਢੀ ਆ ਕਿ ਜਾਂ ਕਿੰਨੇ ਮਾਰਿਆ ਮੈਂ ਨਹੀਂ ਜਾਣਦੀ ਮੈਨੂੰ ਨਹੀਂ ਪਤਾ ਮੇਰੇ ਬੱਚੇ ਨਾਲ ਕੀ ਹੋਇਆ ਮੈਨੂੰ ਨਹੀਂ ਪਤਾ ਸਾੰਭੀ ਦਾ ਪਤਾ ਲੱਗਾ ਵੀ ਉੱਥੇ ਸਾਡੇ ਜਾਂਦਿਆਂ ਨੂੰ ਫੁੱਲ ਸੋ ਉੱਥੇ ਸੀ ਇੱਥੋਂ ਕਿਸ ਨੇ ਸਾਨੂੰ ਦੱਸਿਆ ਸਾਰੀ ਰਾਤ ਨਹੀਂ ਆ ਮੈਂ ਕਦੀ ਕਿਸ ਨੂੰ ਫੋਨ ਕਰ ਕਦੀ ਉਧਰ ਦੇ ਕਦੀ ਉਧਰ ਮੈਂ ਚੱਲ ਕਿਸੇ ਨਾਲ ਬੈਠਾ ਘਲਤਾ ਹਾਂ ਜਾਂ ਆਪਣੀ ਤਾਈ ਦੇ ਘਰ ਸੌਂ ਗਿਆ ਮੈਨੂੰ ਨਹੀਂ ਪਤਾ ਸਾਰੀ ਰਾਤ ਹੀ ਫੋਨ ਲਾਉਂਦੇ ਫੋਨ ਸਵਿਚ ਆਫ ਦੋ ਵਾਰੀ ਫੋਨ ਆਉਣਾ ਹੋਇਆ ਵਾ ਦੋਨੇ ਵਾਰੀ ਉਹਨਾਂ ਨੇ ਫੋਨ ਆਨ ਕੀਤਾ ਜਦੋਂ ਰਿੰਗ ਗਈ ਆ ਫੋਨ ਕੱਟਦਾ 5 ਵਜੇ ਵੀ ਅਸੀਂ ਫੋਨ ਕੀਤਾ ਵਾ ਫੋਨ ਆਨ ਹੋਇਆ ਵਾ ਰੰਗ ਜਾਂਦੀ ਰਹੀ ਆ ਫਿਰ ਘਟਦਾ ਮੈਨੂੰ ਨਹੀਂ ਪਤਾ ਮੈਂ ਮੰਗ ਮੇਰਾ ਬੱਚਾ ਚਾਹੀਦਾ ਮੇਰੇ ਬੱਚੇ ਨੂੰ ਇਨਸਾਫ ਚਾਹੀਦਾ ਵਾ ਜਿਹੜਾ ਕੰਜਰਾਂ ਨੇ ਮਾਰਿਆ ਉਹਨਾਂ ਤੋਂ ਵੀ ਉਹੀ ਹਾਲ ਕਰਨ ਮੈਨੂੰ ਮੇਰਾ ਬੱਚਾ ਚਾਹੀਦਾ ਮੈਨੂੰ ਮੇਰਾ ਬੱਚਾ ਮੁੜ ਦੋ ਮੇਰਾ ਬੱਚਾ ਮੁੜ ਦੋ ਮੈਂ ਆਪਣੇ ਬੱਚੇ ਬਿਨਾਂ ਨਹੀਂ ਜੀ ਸਕਦੀ ਮੇਰੇ ਬੱਚੇ ਬਿਨਾਂ ਨਹੀਂ ਮੈਂ ਜੀਣਾ ਰੱਬਾ ਮੈਨੂੰ ਮਰ ਮੈਨਾਂ ਬੱਚੇ ਬਿਨਾਂ ਨਹੀਂ ਰਹਿ ਸਕਦੀ ਮੈਂ ਆਪਣੇ ਗੋਲੂ ਬਿਨਾਂ ਨਹੀਂ ਰਹਿ ਸਕਦੀ ਮੈਂ ਆਪਣੇ ਬੱਚੇ ਬਿਨਾਂ ਨਹੀਂ ਰਹਿ ਸਕਦੀ ਅੰਕਲ ਮੇਰਾ ਪੁੱਤ ਮੁੜ ਫੈਸਲ ਜਿਹੜੀ ਅੱਜ ਜੋਤੀਸਰ ਡੈਡ ਬੋਡੀ ਮਿਲੀ ਹੈ ਕੀ ਕਾਰਨ ਹੈ ਇਹ ਜੀ ਅੱਜ ਸਾਰੇ ਸਤਰਾ ਹੈ ਵੀ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਡੈਡ ਬੋਡੀ ਸੂਏ ਦੇ ਕੰਡੇ ਦੇ ਇਲਾਕੇ ਨੇੜੇ ਪਈ ਹੈ ਅਸੀਂ ਮੌਕੇ ਉੱਤੇ ਜਾ ਕੇ ਜਦੋਂ ਗਏ ਹਾਂ ਉੱਥੇ ਦੇਖਿਆ ਕਿ ਜਿਹੜੀ ਇਹ ਡੈਡ ਬੋਡੀ ਉੱਥੇ ਪਈ ਹੈ ਉੱਥੇ ਮੌਕੇ ਤੇ ਤੇ ਦੀ شناخت ਕਰਵਾਈ ਹੈ ਇਹ ਰੋਹਿਤ ਨਾਮ ਦਾ ਲੜਕਾ ਆ ਉਮਰ ਇਹਦੀ 26-27 ਸਾਲ ਦੇ ਕਰੀਬ ਹੈ ਜੀ ਇਹ ਬੀਰਿੰਗ ਸਕੂਲ ਦੇ ਲਾਗੇ ਜਨੇੜੇ ਗੁਰੂ ਉੱਥੋਂ ਦੇ ਰਹਿਣ ਵਾਲਿਆ ਤੇ ਪੇਂਟ ਦਾ ਕੰਮ ਕਰਦਾ ਹੈ ਜੀ ਇਹਨਾਂ ਨੇ ਫਿਰ ਮਾਤਾ ਪਿਤਾ ਨੂੰ ਬੁਲਾ ਕੇ ਉੱਥੇ ਤੇ ਇਹਨਾਂ ਨੂੰ ਸਾਰੀ ਜਿਹੜੀ ਆਪਾਂ ਉਹ ਵਿਖਾਈ ਇਹ ਜੜ ਬੜੀ ਸਾਰੀ ਵਿਖਾਈ ਹੈ ਇਹਦੇ ਥੋੜੇ ਜਿਹਾ ਨਾ ਮਤਲਬ ਧੌਣ ਦੇਤੇ ਚੀਰੀਟਾਂ ਦੇ ਨਿਸ਼ਾਨ ਨੇ ਚੀਟਾਂ ਨੇ ਇਸ ਕਰਕੇ ਇਹਨਾਂ ਨੇ ਸ਼ੱਕ ਜਾਰ ਕੀਤਾ ਵੀ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਨੇ ਇਹਨੂੰ ਮਾਰਿਆ ਹੋਵੇ ਅਸੀਂ ਉਹਦੇ ਅਕਾਰਡਿੰਗ ਜਿਹੜੀ ਇਹਨਾਂ ਦੀ ਜਿਹੜੀ ਆ ਮਤਲਬ ਸਟੇਟਮੈਂਟ ਲਿਖ ਕੇ ਤੇ ਮਕਮਲ ਅੰਦਚਾਰ ਕਰ ਦਿੱਤਾ ਗਿਆ ਤੇ ਨਾਲ ਹੀ ਇਹਦਾ ਸਵਿਧੇ ਅਸੀਂ ਪੋਸਟਮੈਨ ਨੂੰ ਖੁਆ ਕੇ ਤੇ ਮੌਤ ਦੇ ਅਸਲੀ ਕਾਰਨ ਜਿਹੜੇ ਆ ਉਹ ਕੀ ਨੇ ਉਹ ਸਿਰੇ ਜਾਣਨਾ ਜ਼ਰੂਰੀ ਪੋਸਟਮੈਨ ਨੂੰ ਕਰਵਾਇਆ ਜਾ ਰਿਹਾ ਸਰ ਇਹ ਕਿਹ ਕਾਹਦਾ ਕੰਮ ਕਰਦਾ ਸੀ ਮੁੰਡਾ ਇਹ ਪੀੜ ਦਾ ਕੰਮ ਕਰਦਾ ਜੀ ਕੋਈ ਰੋਕ ਜਾਂ ਕੰਮ ਨਹੀਂ ਨਹੀਂ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਜੀ ਕੀ ਕਾਰਵਾਈ ਕੀਤੀ ਗਈ ਹੈ ਇਹ ਹੀ ਮੁਕੱਰਮਾ ਦਰਜ ਕਰ ਦਿੱਤਾ ਜੀ ਇਹਨਾਂ ਦੇ ਪਿਤਾ ਦੇ ਬਿਆਨ ਤੇ ਜੋਰਜ ਮਸੀਹ ਇਹਨਾਂ ਦੇ ਪਿਤਾ ਜੀ ਨੇ ਉਹਦੇ ਬਿਆਨ ਦੇ ਮੁਕੱਰਮਾ ਦਰਜ ਕਰ ਦਿੱਤਾ ਜੀ ਅੱਗੋਂ ਸਾਡੀ ਨਿਵੇਸ਼ਟੀਗਾਂ ਜਾਰੀ ਹੈ ਕੱਲ੍ਹ ਲਾਸ਼ ਦਾ ਪੋਸਟਮੈਨ ਨੂੰ ਕਰਵਾ ਕੇ ਤੇ ਮੌਤੇ ਪਰਤੱਖ ਕਾਰਨ ਜਿਹੜੇ ਉਹ ਸਮਝਣ ਲੈਂਦੇ ਜਾਣਗੇ ਕਿ ਮੌਤ ਕਿਹੜੀ ਵਜ੍ਹਾ ਕਰਕੇ ਹੋਈ ਹੈ ਉਦੋਂ ਗਾਂਛਰੇ ਅਗਲੀ ਸਾਡੀ ਤਫ਼ਤੀਸ਼ ਜਿਹੜੀ ਹੈ ਅਸੀਂ ਤਫ਼ਤੀਸ਼ ਆਪਣੀ ਆਰੰਭ ਕਰ ਦਿੱਤੀ ਹੈ